ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। 3 ਦਿਨ ਲਗਾਤਾਰ ਸਫਾਈਆਂ ਕੀਤੀਆਂ, ਅੱਜ ਚੌਥਾ ਦਿਨ ਆ। ਮੈਂ curtains ਧੋਊਂਗੀ, ਜਿੰਨੇ curtains ਆ ਉਹ ਧੋ ਕੇ, ਤੇ ਜਿੰਨੇ ਕੱਲ੍ਹ ਮੈਂ ਇੱਕ ਪੰਡ ਕੱਪੜਿਆਂ ਦੀ ਧੋਤੀ, ਉਹਨਾਂ ਦੀ ਤਹਿ ਲਾਊਂਗੀ। ਸਾਰੀ ਛੱਤ ਜਿਹੜੀ ਆ ਮੈਂ ਉਹ ਸਾਫ਼ ਕਰਕੇ ਆਊਂਗੀ, ਤੇ ਹੋਰ ਵੀ ਥੱਲੇ ਜੋ ਛੋਟਾ ਮੋਟਾ ਸਮਾਨ ਆ ਆਪਣੀ ਆਪਣੀ ਜਗ੍ਹਾ ਰੱਖਣ ਵਾਲਾ, ਮੈਂ ਉਹ ਰੱਖੂੰਗੀ। ਤੇ ਘਰ ਦਾ ਸਮਾਨ ਜਿੰਨਾ ਵੀ ਉਹਦੀ ਸੈਟਿੰਗ ਉਹ ਮੈਂ ਹੀ ਕਰਦੀ ਹੁੰਦੀ ਆ। ਮੈਂ ਜੇ ਹੈਲਪਰ ਵੀ ਕੋਈ ਲਾਈ ਆ, ਮੈਂ ਉਹਨੂੰ ਬਿਲਕੁਲ ਵੀ ਨਹੀਂ, ਉਹਨੂੰ ਕੀ ਕਹੀਦਾ, ਸਿਰਫ ਉਹਨਾਂ ਦਾ ਕੰਮ ਹੁੰਦਾ ਸਾਫ਼ ਕਰਨਾ। ਨਾਲ ਮੈਂ ਵੀ ਲੱਗੀ ਰਹਿੰਦੀ ਹੁੰਦੀ, ਮੈਂ ਇੱਦਾਂ ਨਹੀਂ ਮੈਂ ਨਾਲ ਆਪ ਨਹੀਂ ਕਰਦੀ। ਮੈਂ ਆਪ ਤਕਰੀਬਨ ਆਪਣੇ ਘਰ ਦਾ ਪ੍ਰੋਪਰ ਸਾਰਾ ਸਾਫ਼ ਸਫਾਈ ਦਾ ਕੰਮ ਜਿਹੜਾ ਉਹ ਕਰਦੀ ਆ। ਤੇ ਵਲੌਗ ਦੀ ਸਟਾਰਟਿੰਗ ਵਿੱਚ ਹੀ ਆਪਾਂ ਇੱਕ ਆਪਣੇ ਸਬਸਕ੍ਰਾਈਬਰ ਨੂੰ ਮੈਸੇਜ ਦੇਣਾ ਚਾਹੁੰਦੇ ਆ। ਮੱਲਨ ਵੀਰ ਜੀ ਆ, ਮੱਲਨ ਵੀਰ ਜੀ, ਸ਼ਾਇਦ ਉਹਨਾਂ ਨੂੰ ਵੀ ਮੇਰੇ ਵਾਲੀ ਪ੍ਰੋਬਲਮ ਹੈ, ਅਲਸਰੇਟਿਵ ਕੋਲਾਈਟਿਸ। ਟੱਚਵੁੱਡ, ਬਾਬਾ ਜੀ ਦੀ ਮੋਹ ਮਿਹਰ, ਮੈਂ ਤਾਂ ਉਸ ਪ੍ਰੋਬਲਮ ਤੋਂ ਠੀਕ ਆ, ਬਿਲਕੁਲ ਠੀਕ ਆ। ਮਾਮੂਲੀ ਜਿਹੀ ਹੋਊਗੀ, ਬਟ ਮੈਂ ਬਿਲਕੁਲ ਠੀਕ ਆ। ਤੇ ਉਹਨਾਂ ਨੂੰ ਮੈਂ ਇਹ ਦੱਸਣਾ ਚਾਹੁੰਦੀ ਆ, ਮੱਲਨ ਵੀਰ ਜੀ ਨੂੰ, ਵਿਜੇ ਮੱਲਹਨ ਹੈ ਸ਼ਾਇਦ ਉਹਨਾਂ ਦਾ ਨਾਮ, ਹਾਂਜੀ, ਵਿਜੇ ਮੱਲਨ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦੀ, ਬਸ 1-2 ਦਿਨ ਦਾ ਟਾਈਮ ਦਿਓ। ਤੇ ਜਿਹੜੀ ਮੈਂ ਇਸ ਮੌਸਮ ਦੇ ਵਿੱਚ ਇਹੋ ਡਾਈਟ ਫੋਲੋ ਕਰਦੀ ਹਾਂ ਅਲਸਰੇਟਿਵ ਕੋਲਾਈਟਿਸ ਦੀ, ਮੈਂ ਜ਼ਰੂਰ ਦੱਸੂੰਗੀ। ਤੇ ਸ਼ਾਇਦ ਮੈਂ ਕੱਲ੍ਹ ਨੂੰ ਉਹਦੇ ਰਿਲੇਟਡ, ਮਤਲਬ ਕਿ ਅਲਸਰੇਟਿਵ ਕੋਲਾਈਟਿਸ ਨਹੀਂ, ਆਮ ਵੀ ਲੋਕ ਆ ਜਿਹੜੇ ਉਹ ਚੀਜ਼ਾਂ ਜਿਹੜੀਆਂ ਉਹ ਯੂਜ਼ ਕਰ ਸਕਦੇ ਆ ਨਾ, ਉਹਨਾਂ ਜਿਹੜਾ weight ਆ ਉਹ ਵੀ ਤੁਹਾਡਾ ਨਾਰਮਲ ਰਹੂਗਾ ਤੇ ਜਿਹੜੀ ਤੁਹਾਡੀ ਪ੍ਰੋਬਲਮ ਆ ਉਹ ਵੀ ਜਿਹੜੀ ਉਹ ਹੌਲੀ ਹੌਲੀ ਖਤਮ ਹੋ ਜਾਊਗੀ। ਸਟੋਮਕ ਨੂੰ ਰਿਲੇਟਡ ਕਿਸੇ ਨੂੰ ਵੀ ਕੋਈ ਪ੍ਰੋਬਲਮਸ ਆ ਤੇ ਉਹਨਾਂ ਚੀਜ਼ਾਂ ਨਾਲ ਯੂਜ਼ ਕਰਨ ਨਾਲ ਸਹੀ ਹੋ ਜਾਂਦੀ ਆ। ਤੇ ਅੱਜ ਮੈਂ ਰਾਤ ਨੂੰ ਬਣਾਉਂਗੀ ਪ੍ਰੋਬਾਇਓਟਿਕ ਚਾਵਲ, ਜਾਗ ਲਾ ਕੇ, ਤੇ ਅਗਲੇ ਦਿਨ ਸਵੇਰ ਨੂੰ ਖਾਣੇ ਹੁੰਦੇ ਆ। ਉਹ ਆਪਾਂ ਉਹਨਾਂ ਨੂੰ ਦੱਸਾਂਗੇ ਜਿਹੜੀਆਂ ਚੀਜ਼ਾਂ ਆਪਾਂ ਖਾਂਦੇ ਆ। ਤੇ ਥੋੜ੍ਹਾ ਜਿਹਾ ਟਾਈਮ ਦਿਓ ਵੀਰ ਜੀ, ਜਲਦੀ ਹੀ ਆਪਾਂ ਅਲਸਰੇਟਿਵ ਕੋਲਾਈਟਿਸ ਤੇ ਇੱਕ ਹੋਰ ਵਲੌਗ ਜਿਹੜਾ ਉਹ ਬਣਾਵਾਂਗੇ। ਤੇ ਹੁਣ ਮੈਂ ਕਰਾਂਗੀ ਜੀ curtains wash. ਮਸ਼ੀਨ ਮੈਂ ਪਾਣੀ ਦੀ ਭਰਨੇ ਲਾਈ ਆ, ਵਿੱਚ ਪਾਈ ਆ ਮੈਂ ਸਰਫ ਆਪਣੀ, ਕਿਹੜੀ ਸਰਫ ਆ, ਮੈਨੂੰ ਸਰਫ ਦਾ ਨਾਂ ਹੀ ਚੇਤਾ ਭੁੱਲ ਗਿਆ। ਤੇ ਪਾ ਕੇ ਤੇ ਹੁਣ ਮੈਂ ਉਹਨੂੰ ਕੀ ਕਹੀਦਾ, ਜਿਹੜੇ ਉਹ curtains ਉਹ ਲੈ ਲਾਂ। ਇਹ ਵਾਲੇ curtains ਆ, ਤੇ curtains ਹਮੇਸ਼ਾ ਹੀ ਹਰ ਇੱਕ ਲੇਡੀ ਦੀ ਸ਼ਿਕਾਇਤ ਕਿ curtains ਦੇ ਜਿਹੜੇ ਇਹ ਵਾਲੇ ਆ, ਇਹ ਮਸ਼ੀਨ 'ਚ ਧੋਣ ਦੇ ਨਾਲ ਟੁੱਟ ਜਾਂਦੇ ਆ, ਰਿੰਗ ਟੁੱਟ ਜਾਂਦੇ। ਤੇ ਅੱਜ ਆਪਾਂ ਜੀ ਨਵੇਂ ਤਰੀਕੇ ਨਾਲ ਜਿਹੜੇ curtains ਆ ਉਹ ਧੋਵਾਂਗੇ। Rings ਨੂੰ ਕੋਈ ਨੁਕਸਾਨ ਨਹੀਂ ਹੋਊਗਾ। ਤੇ ਰਿੰਗਸ ਵਾਲਾ ਜਿਹੜਾ ਪੋਰਸ਼ਨ ਆ ਉਹ ਆਪਾਂ ਅਲੱਗ ਲਾਸਟ ਤੇ ਹੈਂਡ ਨਾਲ ਆਪਾਂ ਆਪਣੇ ਨਾਲ ਹੱਥ ਨਾਲ ਵਾਸ਼ ਕਰ ਲਾਂਗੇ। ਤੇ ਚਲੋ ਜੀ, ਲੈ ਕੇ ਆਉਂਦੀ ਹਾਂ ਮੈਂ ਇਹਦੇ ਵਿੱਚ ਜੋ ਪਾ ਕੇ ਇਹਨੂੰ ਵਾਸ਼ ਕਰਨਾ। ਇਹ ਲੈ ਲਈ ਹੈ ਜੀ ਆਪਾਂ ਸਟਿੱਕ, ਤੇ ਇਹ ਸਟਿੱਕ ਦੇ ਵਿੱਚ ਆਪਾਂ ਪਾਵਾਂਗੇ curtains. ਤੇ ਮੈਂ ਟਰਾਈਪੋਡ ਤੇ ਲਾਤਾ ਜੀ ਕੈਮਰਾ, ਕਿਉਂਕਿ ਮਨਵੀਰ ਮਨਵੀਰ ਗਿਆ ਹੋਇਆ ਜੀ ਆਪਣੀ ਗੰਗੋ ਮੰਗੋ ਦੇ ਕੰਮ ਕਰਨ, ਗੰਗਾ ਤੇ ਮੰਗੋ ਦੇ। ਇਹ ਜੀ ਆਪਾਂ ਸਟਿੱਕ ਵਿੱਚ ਪਾ ਲੈਣੇ ਆ curtains. ਚਾਰ ਚਾਰ curtains ਆਪਾਂ ਧੋਵਾਂਗੇ, ਦੋ। ਤੇ ਇਹਦੇ ਨਾਲ ਜਿਹੜੇ ਆ ਨਾ ਉਹ ਟੁੱਟੂਗੇ ਨਾ ਆਪਣੇ ਰਿੰਗ ਜਿਹੜੇ ਆ। ਅੱਗੇ ਮੈਂ ਨਾ ਇਹਨੂੰ ਰੱਸੀ ਜਾਂ ਕੁਛ ਇਦਾਂ ਦਾ ਬੰਨ੍ਹ ਕੇ ਇਹਨਾਂ ਰਿੰਗਸ ਨੂੰ ਫੇਰ ਪਾਉਂਦੀ ਹੁੰਦੀ ਉਹਦੇ ਵਿੱਚ, ਬਟ ਉਹਦੇ ਨਾਲ ਵੀ ਵਿੰਗੇ ਥੋੜੇ ਹੋ ਹੀ ਜਾਂਦੇ, ਜ਼ਿਆਦਾ ਨਹੀਂ, ਥੋੜੇ ਹੋ ਜਾਂਦੇ। ਤੇ ਇਹਦੇ ਨਾਲ ਤਾਂ ਬਿਲਕੁਲ ਨਹੀਂ ਹੋਊਗੇ। ਤੇ ਆਪਾਂ ਬਾਅਦ ਵਿੱਚ ਰਿੰਗਸ ਵਾਲੀ ਜਿਹੜੀ ਮਤਲਬ ਕਿ ਪੋਰਸ਼ਨ ਆ ਰਿੰਗਸ ਵਾਲਾ ਇੰਨਾ, ਉਹ ਥੋੜਾ ਥੋੜਾ ਬਾਅਦ ਵਿੱਚ ਆਪਾਂ ਹੈਂਡ ਨਾਲ ਵਾਸ਼ ਕਰ ਲਾਂਗੇ। ਲਓ ਜੀ, ਇਹ ਆਪਾਂ ਚਾਰ curtains ਪਾ ਲਏ ਆ ਵਿੱਚ, ਚੱਕ ਲਈਏ। I think ਤਿੰਨ ਹੀ ਧੋਤੇ ਜਾਣੇ, ਚਾਰ ਨਹੀਂ, ਹੈਵੀ ਹੋ ਜਾਣੇ ਜ਼ਿਆਦਾ। ਪਾ ਕੇ ਦੇਖੀਏ। ਇਹ ਇਦਾਂ ਪਾ ਲਏ ਜੀ ਆਪਾਂ ਇਹਦੇ ਵਿੱਚ। ਇਹ ਪਾ ਦਈਏ ਜੀ ਇਹਦੇ ਵਿੱਚ curtains. ਇਹ ਜਿਹੜੀ ਆ ਡੰਡਾ, ਇਹਨੂੰ ਆਪਾਂ ਇਦਾਂ ਰੱਖ ਦਾਂਗੇ। ਇਹ ਜੀ curtains ਆਪਣੇ ਧੋਤੇ ਗਏ, ਪਹਿਲਾਂ ਵੀ ਧੋਤੇ ਗਏ ਥੋੜੇ, ਬਸ ਲਾਸਟ ਰਹਿ ਗਏ ਤਿੰਨ। ਤੇ ਇਹਨੂੰ ਕੱਢ ਲੈਂਦੇ ਹਾਂ। ਬਰੱਸ਼ ਨਾਲ ਇਹਦੇ ਧਾਗੇ ਨਿਕਲਦੇ, ਹੱਥ ਨਾਲ ਹੀ ਸਹੀ ਆ।
ਤਿੰਨ ਹੋਰ ਪਾ ਦਈਏ। ਇੱਥੇ ਨੀਚੇ ਕੱਪੜਾ ਰੱਖ ਦਿਓ। ਜਦੋਂ ਇਹਦਾ ਕੱਪੜਾ ਰੱਖ ਦਈਏ, ਫੇਰ ਨਹੀਂ ਹਿੱਲਦੇ। ਡੰਡਾ ਜਿਹੜਾ ਦੋਨੇ ਪਾਸੇ ਰੱਖ ਦਿਓ। ਤੇ ਮੈਂ ਕੱਪੜੇ ਇੱਥੇ ਰੱਖ ਦਿੱਤੇ। ਇਹਦੇ ਨਾਲ ਜਿਹੜਾ ਡੰਡਾ ਵਾ, ਇਹ ਬਿਲਕੁਲ ਨਹੀਂ ਹਿੱਲਦਾ। ਇੱਕ ਇੱਦਾਂ ਰੱਖ ਦਿੱਤਾ, ਕੋਈ ਵੀ ਕੱਪੜਾ ਰੱਖ ਲਓ ਤੇ ਡੰਡਾ ਜਿਹੜਾ ਬਿਲਕੁਲ ਨਹੀਂ ਹਿੱਲੂਗਾ ਤੇ ਪ੍ਰੋਪਰ ਜਿਹੜੇ curtains ਉਹ ਧੋ ਹੋ ਜੂਗੇ। ਇੰਨੇ ਧੋ ਲਏ ਆ ਮੈਂ। ਫਿਰ ਇਹਨੂੰ ਪਾਣੀ ਥਾਣੀ ਕੱਢੂੰਗੀ ਮੈਂ, ਖੁੱਲ੍ਹੇ ਪਾਣੀ ਥਾਣੀ।
A few moments later.
ਤੇ ਇਹ ਜੀ ਮੈਂ ਝਾੜੂ ਲਾਉਣਾ ਸ਼ੁਰੂ ਕੀਤਾ ਹੁਣੇ, ਲੇਟ ਹੋ ਗਈ ਮੈਂ, 11 ਵੱਜ ਗਏ ਮੈਨੂੰ ਪਰਦੇ ਪੁਰਦੇ ਧੋਂਦਿਆਂ, ਸੈਟਿੰਗ ਕਰਦਿਆਂ, ਕਿਉਂਕਿ ਮਨਵੀਰ ਅੱਜ ਗਿਆ 10:30 ਵਜੇ। ਤੇ ਮੈਂ ਜਦੋਂ ਮਨਵੀਰ ਘਰੋਂ ਜਾਵੇ ਤੇ ਉਦੋਂ ਹੀ ਝਾੜੂ ਨਹੀਂ ਲਾਉਂਦੀ ਹੁੰਦੀ। ਕੁਛ ਟਾਈਮ ਅਟਕ ਕੇ ਫਿਰ ਮੈਂ ਝਾੜੂ ਲਾਉਣਾ ਜਿਹੜਾ ਉਹ ਸ਼ੁਰੂ ਕਰਦੀ ਹੁੰਦੀ। ਹੁਣ ਬਰਾਂਡਾ ਤੇ ਕਿਚਨ ਇੱਧਰ ਸਾਰੇ ਮੈਂ ਝਾੜੂ ਲਾ ਦਿੱਤਾ। ਜਦ ਤੱਕ ਪਰਦੇ ਨਾ ਲੱਗੇ ਘਰ ਭੈੜਾ ਜਿਹਾ ਲੱਗਦਾ। ਇਹ ਇੱਥੇ ਜੀ ਮੈਂ ਸੈਟਿੰਗ ਕੀਤੀ ਇਸ ਵਾਰ ਅਲਮਾਰੀ ਦੀ। ਇਹ ਐਕਸਟਰਾ ਇੱਕ ਮੇਜ਼ ਰੱਖਿਆ ਐਕਸਟਰਾ ਸਮਾਨ ਸਮੂਨ ਰੱਖਣ ਨੂੰ। ਇੱਧਰ ਆਪਣੀ ਰੈਫਰੀਜਰੇਟਰ, ਫਰਿੱਜ। ਤੇ ਇਹ curtains ਜੀ ਮੈਂ ਧੋ ਦਿੱਤੇ। ਇਹ ਦੇਖਿਓ, ਧੋ ਧੋ ਕੇ ਸਾਰੇ ਮੈਂ ਟੰਗ। ਹਾਂ ਬੱਗੂ, ਕੀ ਹੋਇਆ? ਆ ਜਾ ਥੱਲੇ। ਉਹ ਥੱਲੇ ਨਹੀਂ ਉਤਰ ਹੁੰਦਾ। ਇਹ ਮੈਂ ਧੋਤੇ ਸਾਰੇ, ਇੱਧਰ ਵੀ ਆ ਸਾਰੇ curtains ਹੀ ਆ। ਇਹਨਾਂ ਨੂੰ ਮੈਂ ਜਿਹੜੀ ਉਹ ਡਰਾਈ ਕਰਦੇ ਮਸ਼ੀਨ 'ਚ ਮੈਂ ਡਰਾਈ ਨਹੀਂ ਕੀਤਾ। ਇਹਨਾਂ ਨੂੰ ਮੈਂ ਪਾਣੀ ਥਾਣੀ ਕੱਢ ਕੇ ਥੋੜ੍ਹਾ ਜਿਹਾ ਨੁੱਚਣ ਦਿੱਤੇ ਤੇ ਫਿਰ ਮੈਂ ਇੱਦਾਂ ਗਿੱਲੇ ਹੀ ਸੁੱਕਣੇ ਪਾਏ ਆ। ਇਹਦੇ ਨਾਲ ਇੱਦਾਂ ਵੀ ਜਦੋਂ ਸਪਿਨ ਡਰਾਈ ਵੀ ਕਰਦੇ ਆ ਨਾ ਆਪਾਂ, ਤੇ ਇਹਨਾਂ ਦੇ curtains ਦੇ ਜਿਹੜੇ ਰਿੰਗਸ ਆ ਉਹ ਟੁੱਟ ਜਾਂਦੇ ਆ ਆਪਸ 'ਚ ਇੱਦਾਂ ਟਕਰਾ ਕੇ। ਤੇ ਇਸ ਕਰਕੇ ਮੈਂ ਸਪਿਨ ਡਰਾਈ ਨਹੀਂ ਕਰਦੀ ਹੁੰਦੀ, ਪਾਣੀ ਥਾਣੀ ਕੱਢ ਕੇ ਮੈਂ ਇਹਨਾਂ ਨੂੰ ਸੁੱਕਣੇ ਪਾ ਦਿੰਦੀ ਹੁੰਦੀ ਹਾਂ। ਥੋੜ੍ਹਾ ਚਿਰ ਪਏ ਰਹਿਣ ਦਿੰਦੀ ਹੁੰਦੀ ਸਪਿਨ ਵਾਲੇ ਪਾਸੇ ਵੀ ਪਾਣੀ ਜਿਹੜਾ ਉਹ ਨੁੱਚੜ ਜਾਵੇ। ਇੱਕ ਜਦੋਂ ਆਪਾਂ ਇਹਨਾਂ ਨੂੰ ਸਪਿਨ ਕਰਦੇ ਆ ਨਾ curtains ਨੂੰ, ਦੇਖਿਓ, ਹੁਣ ਦੇਖੀ ਮੇਰਾ ਗੁੱਲੂ, ਇੱਥੇ ਵੀ ਅਜੇ ਬੜਾ ਖਲਾਰਾ, ਮੈਂ ਸਾਰੀ ਸੈਟਿੰਗ। ਹਾਂ ਗੁੱਲੂ, ਕੀ ਹੋਇਆ ਬੱਗੂ ਨੂੰ? ਥੱਲੇ ਨਹੀਂ ਉਤਰ ਹੁੰਦਾ? ਹੋਏ, ਕੀ ਹੋਇਆ? ਸ਼ੀਟ ਆ ਮੂਹਰੇ, ਫੇਰ ਉੱਪਰ ਕਿੱਦਾਂ ਚੜ੍ਹੀ ਸੀ? ਆ ਜਾ, ਆ ਜਾ, ਆ ਜਾ ਥੱਲੇ, ਆ ਜਾ, ਆ ਜਾ, ਆ ਜਾ। ਇਹ ਬੜੀ ਸਿਆਣੀ ਆ, ਸਮਝਦਾਰ ਆ ਇਹ। ਛੱਡ, ਬੱਗੂ ਬੁੱਢਾ ਹੋ ਗਿਆ। ਆ ਜਾ, ਆ ਜਾ, ਆ ਜਾ ਗੁੱਲੂ, ਆ ਜਾ, ਆ ਜਾ, ਆ ਜਾ, ਹੌਲੀ ਹੌਲੀ ਆ ਜਾ। ਚਲੋ ਜੀ, ਹੁਣ ਮੈਂ ਕਰ ਲਾਂ ਸਾਫ਼ ਸਫਾਈ।
ਸਪਿਨ ਡਰਾਈ ਕਰਨ ਦਾ ਇੱਕ ਇਹ ਤੇ ਹੋ ਜਾਂਦਾ ਵੀ ਪਰਦੇ ਜਿਹੜੇ ਉਹ ਜਲਦੀ ਸੁੱਕ ਗਏ, ਮਤਲਬ ਕਿ ਸੁੱਕ ਜਾਂਦੇ ਆ, ਸੁੱਕਣੇ ਪਾ ਦਿਓ। ਤੇ ਗਿੱਲੇ ਗਿੱਲੇ ਵੀ ਨਹੀਂ ਸੁੱਕਣੇ ਪਾ ਹੁੰਦੇ ਤਾਂ ਮੈਂ ਨਾ ਇਹਨਾਂ ਨੂੰ ਪਾਣੀ ਥਾਣੀ ਕੱਢ ਕੇ ਜਿਹੜਾ ਸਪਿਨ ਡਰਾਈ ਵਾਲਾ ਨਾ ਉਧਰਲੇ ਪਾਸੇ ਕੁਛ ਟਾਈਮ ਰੱਖ ਦਿੰਦੀ ਹੁੰਦੀ ਪਰਦਿਆਂ ਨੂੰ। ਫਿਰ ਉਹਦੇ ਨਾਲ ਜਦੋਂ ਪਾਣੀ ਨੁੱਚੜ ਜਾਂਦਾ ਤੇ ਫਿਰ ਮੈਂ ਕੱਢ ਕੇ ਸੁੱਕਣੇ ਪਾ ਦਿੰਦੀ ਹੁੰਦੀ। ਇਹਦੇ ਦੋ ਫਾਇਦੇ ਹੋ ਜਾਂਦੇ ਸਪਿਨ ਡਰਾਈ ਨਾ ਕਰਨ ਦੇ। ਇੱਕ ਤਾਂ ਜਿਹੜੇ curtains ਆ ਤੁਹਾਡੇ, ਉਹਦੇ ਰਿੰਗਸ ਨਹੀਂ ਖਰਾਬ ਹੁੰਦੇ। ਦੂਜਾ ਜਿਹੜੇ curtains ਆ ਉਹਨਾਂ ਨੂੰ ਵੱਟ ਨਹੀਂ ਪੈਂਦੇ। ਸਪਿਨ ਡਰਾਈ ਵਿੱਚ ਜਦੋਂ ਵੀ ਆਪਾਂ ਕੱਪੜਾ ਕੁਛ ਵੀ ਸੁਕਾਉਂਦੇ ਆ ਤਾਂ ਉਹਨੂੰ ਵੱਟ ਪੈ ਜਾਂਦੇ ਆ, ਤੇ ਸਾਡੇ ਵੱਲ ਪੰਜਾਬੀ 'ਚ ਵੱਟ ਹੀ ਕਹਿ ਦਿੰਦੇ ਆ, ਬਾਕੀ ਕਿਸੇ ਵੱਲ ਕੁਛ ਕਹਿੰਦੇ ਹੋਣੇ ਕੁਛ, ਉਹ ਵੱਟ ਜਿਹੇ ਪੈ ਜਾਂਦੇ ਜਿੱਦਾਂ, ਉਹ ਨਹੀਂ ਪੈਂਦੇ ਫਿਰ ਸਪਿਨ ਡਰਾਈ ਕਰਨ ਦੇ ਨਾਲ, ਤੇ curtains ਜਿਹੜੇ ਇੱਦਾਂ ਸਹੀ ਰਹਿੰਦੇ। ਹੁਣ ਇਹਨਾਂ ਦੀ ਤਹਿ ਬੱਝੀ ਰਹਿਣੀ ਆ, ਜਦੋਂ ਇਹਨਾਂ ਨੂੰ ਸੁੱਕ ਕੇ ਮੈਂ ਲਾਉਂਗੀ ਵੀ ਨਾ, ਇਹਨਾਂ ਦੀ ਤਹਿ ਇੱਦਾਂ ਹੀ ਬੱਝ ਜਾਣੀ ਜਿੱਦਾਂ ਹੁੰਦੀ ਆ। ਫਿਰ ਮੈਂ ਇਹਨਾਂ ਥੋੜ੍ਹੀ ਥੋੜ੍ਹੀ ਪ੍ਰੈਸ ਮਾਰ ਕੇ ਫਿਰ ਇਹਨਾਂ curtains ਨੂੰ ਆਪੋ ਆਪਣੀ ਜਗ੍ਹਾ ਤੇ ਜਿਹੜਾ ਮੈਂ ਲਾ ਦੂੰਗੀ। ਤੇ ਇਹ ਸੀ ਅੱਜ ਆਪਣਾ ਇੱਕ ਹੋਰ ਛੋਟਾ ਜਿਹਾ ਵਲੌਗ। ਤੇ ਕਿੰਨੇ ਦਿਨ ਟੱਚ 'ਚ ਨਹੀਂ ਇਹ ਵਲੌਗ ਬਣਾਏ ਨਹੀਂ, ਕਿਤੇ ਕਿਤੇ ਮਾੜਾ ਮੋਟਾ ਪਾ ਦਈਦਾ ਸੀਗਾ। ਥੋੜ੍ਹਾ ਜਿਹਾ ਘਰ ਵੀ ਕੰਮ ਬਹੁਤ ਸਫਾਈ ਦੇ ਹੋ ਜਾਂਦੇ ਆ। ਖੁਦ ਮੈਂ ਥੋੜ੍ਹਾ ਜਿਹਾ ਆਪਣੀ ਹੈਲਥ ਵੱਲ ਵੀ ਧਿਆਨ ਦੇਣ ਡਈ ਹਾਂ, ਕਿਉਂਕਿ ਹੁਣ ਮੌਸਮ ਚੇਂਜ ਹੋਣਾ ਨਾ, ਮੌਸਮ ਚੇਂਜ ਹੋਣ ਨਾਲ ਮੈਨੂੰ ਥੋੜ੍ਹੀ ਜਿਹੀ ਦਿੱਕਤ ਜਿਹੜੀ ਹੋ ਜਾਂਦੀ ਆ, ਤਾਂ ਸੋ ਮੈਨੂੰ ਆਪਣੀ ਡਾਈਟ ਦਾ, ਆਪਣੇ ਖਾਣ ਪੀਣ ਦਾ ਬਹੁਤ ਧਿਆਨ ਰੱਖਣਾ ਪੈਂਦਾ। ਹੁਣ ਜਿੱਦਾਂ ਦੀਵਾਲੀ ਵੀ ਆਈ, ਕੁਛ ਨਾ ਕੁਛ ਬਣਾਉਣਾ ਵੀ ਆ, ਇਹਦਾ ਮਤਲਬ ਇਹ ਨਹੀਂ ਮੈਂ ਸਭ ਕੁਛ ਖਾ ਸਕਦੀ ਹਾਂ, ਮੈਂ ਕੁਛ ਨਹੀਂ ਖਾ ਸਕਦੀ ਇੱਦਾਂ ਦਾ। ਕੁਛ ਘਰ 'ਚ ਬਣਾਇਆ ਜਿਹੜਾ ਹਲਕਾ ਫੁਲਕਾ ਮਾੜਾ ਮੋਟਾ ਖਾ ਸਕਦੀ, ਨਹੀਂ ਤਾਂ ਨਹੀਂ। ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਹਾਂ ਆਪਾਂ ਅੱਜ ਦੇ ਵਲੌਗ the and. Please ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਮੰਗੋ ਗੰਗਾ ਨਾਲ ਵੀ ਆਪਾਂ ਤੁਹਾਨੂੰ ਮਿਲਾਵਾਂਗੇ।